ਰੋਜ਼ਗਾਰ ਹੀ ਖਤਮ ਹੋਇਆ। ਉਹਦੇ ਨਾਲ ਤੁਸੀਂ ਵੇਖੋ ਪੈਟੀ ਕ੍ਰਾਈਮ ਵੱਧ ਗਿਆ। ਪੈਟੀ ਕ੍ਰਾਈਮ ਹੁੰਦਾ ਨਿੱਕੀ ਛੁਰੀਬਾਜੀ, ਉਹ ਛੀਨਾ ਝਪਟੀ, ਕਿਸੇ ਦੀ ਉਹ ਖੋਹ ਲਈ ਚੇਨ, ਖੋਹ ਲਈ ਘੜੀ। ਮੈਂ ਇੱਕ ਵਾਰ ਭਾਰਤ ਸਰਕਾਰ ਕੋਲ, ਹੋਮ ਮਿਨਿਸਟਰ ਕੋਲ ਪਹੁੰਚ ਕੀਤੀ ਕਿ ਸਾਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇੱਕ ਬੀਐਸਐਫ ਦਾ ਸੈਂਟਰ ਦੇ ਦਿੱਤਾ ਜਾਵੇ। ਮੇਰੇ ਇੱਕ ਜੁਆਇੰਟ ਸੈਕਟਰੀ ਨੇ ਮੈਨੂੰ ਇੱਕ ਸਲਾਹ ਦਿੱਤੀ ਵੀ ਇਹਦੇ ਨਾਲ ਤੁਸੀਂ ਦੇਖੋ ਸਾਡਾ ਸਾਲਾਨਾ ਬਿਆਸੀ ਕਰੋੜ ਰੁਪਏ ਦਾ ਉੱਥੇ ਪੇ ਪੈਨਸ਼ਨ ਦਾ ਖਰਚਾ ਹੈ। ਹੁਣ ਗੱਲ ਸੋਚਣ ਵਾਲੀ ਹੈ। ਕਹਿੰਦਾ ਉਹ ਚੋਂ ਸਤਾਈ ਕਰੋੜ ਰੁਪਈਆ ਰੋਜ਼ਮਰਾ ਦੀਆਂ ਜ਼ਿੰਦਗੀ ਦੀਆਂ ਲੂਣ, ਮਿਰਚ, ਮਸਾਲੇ, ਕੱਪੜੇ, ਲੋੜਾਂ ਪੂਰੀਆਂ ਕਰਨ ਲਈ ਲੋਕਲ ਇਕਨੋਮੀ 'ਚ ਜਾਣਾ, ਤੇ ਜਿਹੜਾ ਇੱਥੋਂ ਸਤਾਰਾਂ ਅਠਾਰਾਂ ਲੱਖ ਵਰਕਰ ਹੀ ਬਾਹਰ ਚਲੇ ਗਿਆ ਤੇ ਇਕਨੋਮੀ ਵੀ ਡਾਊਨ ਹੋਈ। ਕਿਸੇ ਸਰਕਾਰੀ ਅੰਕੜੇ ਨੇ ਇਸ ਤੇ ਪੜਚੋਲ ਕੀਤੀ, ਕਿਸੇ ਆਫੀਸਰ ਨੇ, ਕਿਸੇ ਪੋਲੀਟੀਕਲ ਐਗਜ਼ੈਕਟਿਵ ਨੇ?
ਕਿੰਨੀਆਂ ਕਿੰਨੀਆਂ ਦੁਕਾਨਾਂ ਚਲਾਉਂਦੇ ਹੋਣਗੇ ਉਹ?
ਸਾਰੇ ਬੰਦ ਹੋ ਗਏ। ਗੱਲਾਂ ਅਸੀਂ ਕਰ ਰਹੇ ਹਾਂ ਇੰਡਸਟਰੀ ਲਾਉਣ ਦੀਆਂ। ਹੈਰਾਨੀ ਇਹ ਹੋਏਗੀ ਕਿ ਪੰਜ ਹਜ਼ਾਰ ਵਰਕਰ ਵਾਲੀਆਂ ਗਿਣਤੀ ਦੀਆਂ ਤਿੰਨ ਜਾਂ ਚਾਰ ਯੂਨਿਟ ਨੇ ਸਾਰੇ ਪੰਜਾਬ ਦੇ ਵਿੱਚ, ਛੇ ਵੀ ਹੋ ਸਕਦੇ ਨੇ, ਤੇ ਬਾਕੀ ਕਿੱਥੇ ਜਾਣਗੇ? ਹੈਰਾਨਕੁਨ ਅੰਕੜਾ ਇਹ ਹੈ ਕਿ ਦੁਨੀਆ ਦੇ ਵਿੱਚ ਅਸੀਂ ਕਿਸੇ ਮੇਚ ਬੰਨੇ 'ਚ ਨਹੀਂ ਹੈਗੇ। ਸਾਡੇ ਕੋਲ ਚੌਵੀ ਪੱਚੀ ਸੌ ਕਾਮਾ ਹੈ ਪ੍ਰਤੀ ਲੱਖ।
ਓਕੇ।
ਇਹ ਇੱਕ ਥੰਬ ਰੂਲ ਹੁੰਦਾ ਕਿ ਨੋਟ ਕਰਨ ਦਾ ਵੀ ਜੇ ਇੱਕ ਲੱਖ ਦੇ ਵਿੱਚੋਂ ਪੱਚੀ ਲੱਖ ਪੱਚੀ ਸੌ ਬੰਦਾ ਲਗਾ ਲੈਂਦੇ ਹੈ ਤੇ ਪ੍ਰੀਸਾਈਜ਼ਲੀ ਚੌਵੀ ਸੌ ਅੱਸੀ ਨੱਬੇ ਦੇ ਕੋਲ ਨੇ। ਜੇ ਪੱਚੀ ਸੌ ਬੰਦੇ ਕੋਲ ਰੋਜ਼ਗਾਰ ਆ ਤੇ ਉਹ ਕੋਈ ਜੀਐਮ ਤੇ ਲੱਗਾ ਨਹੀਂਗਾ ਫੈਕਟਰੀ 'ਚ, ਉਹ ਸ਼ਾਪ ਫਲੋਰ ਤੇ ਵੀ ਹੈਗਾ, ਉਹ ਡੇਲੀ ਵੇਜਰ ਵੀ ਹੈਗਾ, ਉਹ ਚੌਕੀਦਾਰ ਵੀ ਲੱਗਾ, ਛੋਟਾ ਹੈ ਲੇਕਿਨ ਕੰਮ ਤੇ ਕਰ ਰਿਹਾ ਨਾ। ਜੇ ਇੰਡਸਟਰੀ ਇੰਨੀ ਬੰਦ ਹੋ ਗਈ, ਜੇ M S M E ਬੰਦ ਹੋ ਗਈ, ਤੇ ਗੱਲਾਂ ਅਸੀਂ ਵੱਡੀਆਂ ਸ਼ਾਪਿੰਗ ਮਾਲਾਂ ਦੀਆਂ ਕਰ ਰਹੀ ਹੈ, ਰੇਹੜੀ ਵਾਲਾ ਚਲੇ ਗਿਆ, ਫੜੀ ਵਾਲਾ ਚਲੇ ਗਿਆ, ਖੋਮਚੇ ਵਾਲਾ ਚਲੇ ਗਿਆ, ਰਕਸ਼ੇ ਵਾਲਾ ਚਲੇ ਗਿਆ। ਜਦੋਂ ਇਹ ਸਾਰੇ ਖਤਮ ਹੋ ਗਏ, ਉਹ ਪਰਿਵਾਰ ਤੇ ਨਹੀਂ ਨਾ ਨਾਲ ਖਤਮ ਹੋ ਜਾਣੇ।